ਬਿਲਾਵਲ ਮਹੱਲਾ ਪੰਜਵਾ। ਆਪਣੇ ਸੇਵਕ ਕੋ ਕਬਹੂ ਨਾ ਵਿਸਾਰਹੁ।
ਕਿਰਪਾ ਕਰੋ ਮਹਾਰਾਜ, ਅਸੀਂ ਆਪ ਕੇ ਸੇਵਕ ਹਾਂ। ਮਾਨ ਮਾਨ ਮਧੇ ਸੋ ਸੇਵਕ ਨਾਹੀ, ਮਾਨ ਅਪਮਾਨ ਤੋਂ ਰਹਿਤ ਜਿਹੜਾ ਹੋਏ ਉਹ ਸੇਵਕ ਹੈ। ਤਤ ਸਮਦਰਸੀ ਸੰਤੋ ਕੋਈ ਕੋਟ ਵਧਾਈ। ਸੇਵਕ ਹੈ ਤਾਂ ਸਾਰੇ ਹੀ ਦਿੰਦੇ ਹੈ ਕਿ ਅਸੀਂ ਸੇਵਕ ਹੈ, ਪਰ ਸੇਵਕ ਬਣਨਾ ਬੜਾ ਮੁਸ਼ਕਲ ਹੈ ਮਹਾਰਾਜ ਦਾ। ਸੋ ਹੇ ਸੱਚੇ ਪਾਤਸ਼ਾਹ, ਅਸੀਂ ਆਪਦੇ ਸੇਵਕ ਹਾਂ, ਸੇਵਾ ਕਰਨ ਵਾਲੇ ਭਾਵ ਭਗਤੀ ਦੀ ਸਾਨੂੰ ਕਦੇ ਭੁਲਾਓ ਨਾ, ਹਰ ਵਕਤ ਚੇਤੇ ਰੱਖੋ ਦਾਸਾਂ ਦੇ ਤਾਈਂ।
ਉਰ ਲਾਗੋ ਸੁਆਮੀ ਪ੍ਰਭ ਮੇਰੇ।
ਹੇ ਮੇਰੇ ਪ੍ਰਭੂ ਜੀ, ਮੇਰੇ ਹਿਰਦੇ ਦੇ ਨਾਲ ਕਿਰਪਾ ਕਰਕੇ ਆਪ ਪ੍ਰਤੱਖ ਹੋ ਕੇ ਸੱਚੇ ਪਾਤਸ਼ਾਹ ਸਾਨੂੰ ਸ਼ਾਂਤ ਕਰਨ ਵਾਸਤੇ ਲੱਗੋ ਅਤੇ ਆਪ ਲਾਓ ਸਾਡੇ ਤਾਈਂ ਹਿਰਦੇ ਦੇ ਅੰਦਰ, ਸਾਡੇ Simran ਦਾ ਪ੍ਰਕਾਸ਼ ਕਰੋ। ਇਉਂ ਦਿਲ ਦੇ ਨਾਲ ਸਾਡੇ ਦੇ ਨਾਲ ਲੱਗੋ ਸੱਚੇ ਪਾਤਸ਼ਾਹ।
ਪੂਰਬ ਪ੍ਰੀਤ ਗੋਬਿੰਦ ਵਿਚਾਰਹੁ।
ਇਹ ਗੋਬਿੰਦ ਪੂਰਬ ਜਿਹੜੀ ਮਾਤਾ ਦੇ ਗਰਭ ਵਿੱਚ ਤੈਂ ਕੋਈ ਸਾਡੀ ਪ੍ਰੀਤ ਥੋੜੋ ਸੀ, ਆਪ ਹੀ ਪ੍ਰੇਮ ਲਾ ਕੇ ਪਰਾ ਬਾਣੀ ਦੁਆਰਾ ਜਾਪ ਕਰਾ ਕੇ ਮਾਤਾ ਤੇ ਉਹਦੇ ਨਾਲ ਪ੍ਰਤਪਾਲ ਕਰੇ ਨਿਤ। ਇਸ ਪ੍ਰਕਾਰ ਸਾਧ ਸੰਗਤ ਜੀ ਅੰਤਰਜਾਮੀ ਲਗਨ ਦੇਤ ਨਾ ਸੇਕ, ਸੇਕ ਨਹੀਂ ਲੱਗਣ ਤਾਂ ਆਪਣਾ Simran ਦੇ ਪ੍ਰਤਪਾਰਿਆ। ਉਹ ਪਹਿਲੀ ਗਰਭ ਵਾਲੀ ਪ੍ਰੀਤੀ ਚੇਤੇ ਰੱਖੋ। ਉਦੋਂ ਕਿਹੜਾ ਸੀ ਤੇਰਾ ਹਲ ਵਾਹੁੰਦੇ ਸੀ, ਕੋਈ ਦੁਕਾਨ ਕਰਦੇ ਸੀ, ਸਾਡੇ ਤੇ ਆਪ ਹੀ ਮਿਹਰਬਾਨੀ ਕਰਕੇ ਆਪ ਦਾ ਨਾਮ ਜਪਾਇਆ ਹੈ। ਇਹ ਪਹਿਲੀ ਪ੍ਰੀਤ ਗੋਬਿੰਦ ਜੀ ਵਿਚਾਰ ਲਓ ਦਿਲ 'ਚ। ਐਵੇਂ ਪੂਰਵ ਜਨਮ ਤੋਂ ਲਾ ਕੇ ਬਾਲਕ ਅਵਸਥਾ 'ਚ ਵੀ ਜਿਹੜੀ ਸਤਸੰਗਤ ਦੁਆਰਾ ਜਿਵੇਂ ਧੰਨੇ ਸੇਵਿਆ ਬਾਲ ਬੁੱਧ ਆਦਿਕ, ਇਉਂ ਪੂਰਬਲੀ ਜਿਹੜੀ ਬਾਲਕ ਅਵਸਥਾ ਤੋਂ ਲਾ ਕੇ ਪ੍ਰੀਤੀ ਹੈ, ਉਹ ਵੀ ਹੇ ਗੋਬਿੰਦ ਸਾਡੀ ਵਿਚਾਰ ਲਓ, ਮਿਹਰ ਕਰੋ।
ਰਹਾਉ। ਪਤਿਤ ਪਾਵਨ ਪ੍ਰਭ ਪ੍ਰਭ ਬਿਰਦ ਤੁਮਾਰੋ।
ਹੇ ਮਹਾਰਾਜ ਜੀ, ਅਸੀਂ ਪਾਪੀ ਵੀ ਹਾਂ, ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਉਹਦਾ ਬਿਰਦ ਪਰਨ ਹੈ ਅੰਤਰਜਾਮੀ।
ਹਮਰੇ ਦੋਖ ਹਿਰਦੈ ਮਤ ਧਾਰਹੁ।
ਸਾਡੇ ਜਿਹੜੇ ਦੋਸ਼ ਹੋਣਗੇ ਸ਼ਬਦ ਸਪਰਸ਼ ਆਦਿਕ, ਇਹਨਾਂ ਨੂੰ ਹਿਰਦੇ 'ਚ ਨਾ ਮਾਰਾ ਧਾਰਨ ਕਰਿਓ, ਯਾਦ ਨਾ ਕਰਿਓ। ਲੇਖਾ ਛੋੜਾ ਲੇਖੇ ਛੂਟੇ ਹਮ ਨਿਰਗੁਣ ਲੇਹ ਉਬਾਰੀ।
ਜੀਵਨ ਪ੍ਰਾਨ ਹਰ ਧਨ ਸੁਖ ਤੁਮ ਹੀ।
ਇਹ ਮਹਾਰਾਜ ਸਾਰਿਆਂ ਨੂੰ ਜ਼ਿੰਦਗੀ ਦੇਣ ਵਾਲੇ, ਸਾਰਿਆਂ ਦੇ ਪ੍ਰਾਣਾਂ ਦੀ ਦਾਤ ਦੇਣ ਵਾਲੇ, ਚੇਤਨ ਸੱਤਾ ਪਾਉਣ ਵਾਲੇ ਧੰਨ ਹੋਈ ਸਭ ਤੁਸੀਂ ਇਹ ਸੱਚੇ ਪਾਤਸ਼ਾਹ ਪਰਮੇਸ਼ਰ।
ਹਉ
ਸੁਖ ਜਿੰਨਾ ਇਹ ਵੀ ਆਪ ਹੀ ਦਿੰਦੇ ਹੋ।
ਹਉ ਮੈਂ ਪਟਲ ਕਿਰਪਾ ਕਰ ਜਾਰਹੁ।
ਇਹ ਜਿਹੜਾ ਹਉਮੈ ਦਾ ਪਰਦਾ ਪਿਆ ਸਾਡੇ ਤੇ ਤੇਰੇ ਅੰਦਰ, ਕਿਰਪਾ ਕਰਕੇ ਬ੍ਰਹਮ ਅਭਿਆਸ ਕਰਾ ਕੇ ਇਹਨੂੰ ਜਾਲ ਦਿਓ, ਮੇਟ ਦਿਓ।
ਜਲ ਬਿਹੂਨ ਮੀਨ ਕਤ ਜੀਵਨ।
ਜਿਵੇਂ ਮਹਾਰਾਜ ਜਲ ਤੋਂ ਬਗੈਰ ਮੱਛੀ ਕਿਵੇਂ ਜਿਉ ਸਕਦੀ ਹੈ, ਇਵੇਂ ਤੇਰੇ ਨਾਮ ਜਲ ਤੋਂ ਬਿਨਾਂ ਅਸੀਂ ਮਹਾਰਾਜ ਸਾਡਾ ਜੀਵਨ ਹੈ ਅੰਮ੍ਰਿਤ ਨਾਮ, ਅਸੀਂ ਸਾਡਾ ਮਨ ਮੱਛੀ ਨਹੀਂ ਕਿਵੇਂ ਜਿਉ ਸਕਦਾ, ਨਹੀਂ ਜਿਉ ਸਕਦੇ।
ਦੂਧ ਬਿਨਾ ਰਹਿਨ ਕਤ ਬਾਰੂ।
ਜਿਵੇਂ ਮਾਤਾ ਦਾ ਜਿਹੜਾ ਆਸਣ ਦੁੱਧ ਚੁੰਘਣ ਵਾਲਾ ਬੱਚਾ ਹੈ, ਜੇ ਉਹਦੇ ਦੰਦੀਆਂ ਨਹੀਂ ਅਜੇ ਨਿਕਲੀਆਂ, ਰੋਟੀ ਖਾ ਨਹੀਂ ਸਕਦਾ, ਦੁੱਧ ਨਾ ਪਿਆਇਆ ਜਾਵੇ, ਉਹ ਬੱਚਾ ਕਿਵੇਂ ਜਿਉ ਸਕਦਾ ਹੈ? ਇਵੇਂ ਸਾਡੇ ਸੱਚੇ ਪਾਤਸ਼ਾਹ ਜੀ ਆਪ ਮਾਤਾ ਦੀ ਨਿਆਏ ਹੋ, ਨਾਮ ਰੂਪੀ ਦੁੱਧ ਤੋਂ ਬਗੈਰ ਸਾਡਾ ਬਾਲਕਿਆਂ ਦਾ, ਆਪਦੇ ਸੇਵਕਾਂ ਦਾ ਕਿਵੇਂ ਜਿਉਣਾ ਹੋਵੇਗਾ?
ਜਨ ਨਾਨਕ ਪਿਆਸ ਚਰਨ ਕਮਲਨ ਕੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸਾਡੇ ਅੰਦਰ ਪਿਆਸ ਚਾਹ ਲੱਗੀ, ਇੱਛਾ ਲੱਗੀ ਹੋਈ ਹੈ ਆਪਦੇ ਚਰਨਾਂ ਕਮਲਾਂ ਦੇ ਧਿਆਨ ਦੀ।
ਵੇਖ ਦਰਸ ਸੁਆਮੀ ਸੁਖ ਸਾਰੋ।
ਜਿਵੇਂ ਚੱਕਵੀਂ ਸੂਰਜ ਨੂੰ ਵੇਖ ਕੇ ਪੂਰਨ ਸੁਖ ਸਮਝਦੀ ਹੈ, ਇਸੇ ਪ੍ਰਕਾਰ ਹੇ ਵਾਹਿਗੁਰੂ ਆਪਦੇ ਦਰਸ਼ਨ ਵੇਖ ਕੇ ਹੀ ਸਾਰਾ ਪੂਰਨ ਸੁਖ ਹੁੰਦਾ ਹੈ।
ਬਿਲਾਵਲ ਮਹ
ਸਾਰੇ ਸੁਖ ਆਪਦੇ ਦਰਸ਼ਨਾਂ ਵਿੱਚ ਹੀ ਹਨ।
ਬਿਲਾਵਲ ਮਹੱਲਾ ਪੰਜਵਾ। ਆਗੈ ਪਾਛੈ ਕੁਸਲ ਭਇਆ,
ਉਹਨਾਂ ਗੁਰਮੁਖਾਂ ਨੂੰ ਅੱਗੇ ਪਰਲੋਕ 'ਚ ਵੀ, ਪਿੱਛੇ ਇਸ ਲੋਕ 'ਚ ਵੀ ਹਰ ਵਕਤ ਕੁਸ਼ਲ ਸੁਖ ਆਨੰਦ ਹੋਇਆ ਹੈ।
ਗੁਰ ਪੂਰੈ ਪੂਰੀ ਸਭ ਰਾਖੀ।
ਜਿਨ੍ਹਾਂ ਦੀ ਪੂਰਨ ਸਤਿਗੁਰੂ ਜੀ ਨੇ ਪੂਰਨ ਭਗਤੀ, ਪੂਰਨ ਭਾਵਨਾ, ਪੂਰਨ ਲਜੀਆ ਰੱਖੀ ਹੈ ਸਭ ਤਰ੍ਹਾਂ ਕਰਕੇ।
ਪਾਰ ਬ੍ਰਹਮ ਪ੍ਰਭ ਕੀਨੀ ਮਾਇਆ।
ਪਾਰ ਬ੍ਰਹਮ ਸਮਰੱਥ ਨੇ ਉਹਨਾਂ ਤੇ ਮਿਹਰਬਾਨੀ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਇੱਕ
ਰਹਾਉ ਮਨ ਤਨ ਰਵ ਰਹਿਆ ਹਰ ਪ੍ਰੀਤਮ,
ਜੋ ਭਾਈ ਮਨ ਕਰਕੇ ਤਨ ਕਰਕੇ ਹਰੀ ਪਿਆਰੇ ਦਾ ਉਚਾਰਨ ਕਰ ਰਿਹਾ ਹੈ,
ਦੂਖ ਦਰਦ ਸਗਲਾ ਮਿਟ ਗਿਆ।
ਉਹਦਾ ਜੰਮਣ ਮਰਨ ਦਾ ਦੁੱਖ, ਅਵਿਦਿਆ ਦੀਆਂ ਦਰਦਾਂ ਪੀੜਾਂ ਸਭ ਮਿਟ ਗਈਆਂ ਹਨ।
ਸਾਂਤ ਸਹਿਜ ਆਨੰਦ ਗੁਣ ਗਾਏ,
ਉਹਨਾਂ ਦਾ ਚਿੱਤ ਵੀ ਸ਼ਾਂਤ ਹੋ ਗਿਆ, ਸਹਿਜ ਅਵਸਥਾ ਗਿਆਨ ਦੇ ਕਰਕੇ ਸ਼ਾਂਤ ਸਹਿਜ ਸਹਿਜ ਗਿਆਨ ਪ੍ਰਾਪਤ ਹੋਇਆ ਹੈ ਸਰੂਪ ਦਾ ਤੇ ਆਨੰਦ ਹੋਇਆ ਹੈ ਗੁਣਾਂ ਨੂੰ ਗਾਉਣੇ ਕਰਕੇ।
ਆਨੰਦ ਗੁਣ ਗਾਏ। ਦੂਤ ਦੁਸ਼ਟ ਸਭ ਹੋਏ ਖਇਆ,
ਦੂਤ ਚੁਗਲ ਲੋਕ ਜਿਹੜੇ ਸੀ, ਦੂਤ ਦੂਤੀਆਂ ਲਾਉਣ ਵਾਲੇ ਜਿਹੜੇ ਸੀ, ਇਸੇ ਪ੍ਰਕਾਰ ਕਾਮ ਆਦਿਕ ਦੂਤ, ਦੁਸ਼ਟ ਇੰਦਰੇ, ਵਿਸ਼ੇ ਆਦਿਕ ਸਭ ਨਾਸ ਹੋ ਗਏ।
ਗੁਣ ਅਵਗੁਣ ਪ੍ਰਭ ਕਛ ਨਾ ਵਿਚਾਰਿਓ।
ਸਾਡੇ 'ਚ ਗੁਣ ਤਾਂ ਕੋਈ ਹੈ ਨਹੀਂ ਸੀ ਮਹਾਰਾਜ ਦੀ ਪ੍ਰਾਪਤੀ ਵਾਲਾ, ਔਗਣਾਂ ਦੀ ਸੱਚੇ ਪਾਤਸ਼ਾਹ ਨੇ ਕੋਈ ਵਿਚਾਰ ਨਹੀਂ ਕੀਤੀ, ਬਖਸ਼ੀ ਆਖਣ ਮਾਹੀ।
ਕਰ ਕਿਰਪਾ ਆਪਣਾ ਕਰ ਲਿਆ,
ਕਿਰਪਾ ਕਰਕੇ ਆਪ ਦਾ ਸੇਵਕ ਬਣਾ ਲਿਆ ਸੱਚੇ ਪਾਤਸ਼ਾਹ ਨੇ, ਮਿਹਰ ਕਰ ਦਿੱਤੀ ਹੈ।
ਅਤੁੱਲ ਬਡਾਈ ਅਚੁਤ ਅਬਨਾਸੀ।
ਸਾਧ ਸੰਗਤ ਜੀ, ਉਹ ਅਗਿੜ ਸਰੂਪ ਹੈ, ਨਾਸ ਤੋਂ ਰਹਿਤ ਪਰਮੇਸ਼ਰ ਹੈ, ਉਹਦੀ ਤੋਲੀ ਨਹੀਂ ਜਾਂਦੀ, ਏਡੀ ਵੱਡੀ ਵਡਿਆਈ ਹੈ ਅਗਿੜ ਸਰੂਪ ਅਬਿਨਾਸੀ ਦੀ।
ਨਾਨਕ ਉਚਰੈ ਹਰ ਕੀ ਜਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਇਸ ਹਰੀ ਅਕਾਲ ਪੁਰਖ ਦੀ ਜੈ ਜੈਕਾਰ ਹੀ ਉਚਾਰਦੇ ਹਾਂ।
ਬਿਲਾਵਲ ਮਹੱਲਾ ਪੰਜਵਾ। ਬਿਨ ਭੈ ਭਗਤੀ ਤਰਨ ਕੈਸੇ,
ਜਿਨ੍ਹਾਂ ਦੇ ਅੰਦਰ ਭਾਈ ਭੈ ਨਹੀਂ ਮਹਾਰਾਜ ਸਾਹਿਬ ਦਾ, ਉਹ ਭਗਤੀ ਨਹੀਂ ਕਰ ਸਕਦੇ। ਸਾਧ ਸੰਗਤ ਬਿਨਾਂ ਭਾਵ ਨਹੀਂ ਉਪਜੇ, ਭਾਵ ਬਿਨ ਭਗਤ ਨਹੀਂ ਹੋਏ ਤੇਰੀ।
ਭਉ ਬੇੜਾ ਜੀ ਚੜਾਊ ਜਿਹੜਾ ਭੈ ਧਾਰਨੇ ਪਰਮੇਸ਼ਰ ਦਾ, ਇਹ ਜਹਾਜ਼ ਦੀ ਨਿਆਈ ਹੈ। ਜਿਨ੍ਹਾਂ ਨੇ ਪਰਮੇਸ਼ਰ ਦਾ ਭੈ ਧਾਰਿਆ, ਹਰ ਵਕਤ ਹਾਜ਼ਰ ਨਾਜ਼ਰ ਜਾਣਦੇ ਹੈ, ਉਹ ਭਗਤੀ ਕਰ ਸਕਦੇ ਹੈ। ਜਿਹੜੇ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਨਹੀਂ ਜਾਣਦੇ, ਉਹਨਾਂ ਤੋਂ ਭਗਤੀ ਨਹੀਂ ਹੋ ਸਕਦੀ। ਮਹਾਰਾਜ ਕਹਿੰਦੇ ਭੈ ਧਾਰੇ ਤੋਂ ਬਗੈਰ ਤਾਂ ਭਗਤੀ ਨਹੀਂ ਹੁੰਦੀ। ਹਰ ਵਕਤ ਮਹਾਰਾਜ ਨੂੰ ਹਾਜ਼ਰ ਨਾਜ਼ਰ ਨਹੀਂ ਜਿਹੜਾ ਜਾਣਦਾ, ਸਭ ਸੁਣਦਾ, ਸਭ ਵੇਖਦਾ, ਤੇ ਭਗਤੀ ਤੋਂ ਬਗੈਰ ਤਰਨਾ ਕਿਵੇਂ ਹੋਵੇਗਾ? ਤਰਨਾ ਨਹੀਂ ਹੋ ਸਕਦਾ ਪਰਮੇਸ਼ਰ ਦੀ ਬੰਦਗੀ ਕਰੀ ਤੋਂ ਬਗੈਰ।
ਕਰਹੁ ਅਨੁਗ੍ਰਹ ਪਤਿਤ ਉਧਾਰਨ।
ਹੇ ਪਾਪੀਆਂ ਦਾ ਉਧਾਰ ਕਰਨ ਵਾਲੇ ਅੰਤਰਜਾਮੀ ਵਾਹਿਗੁਰੂ, ਸਾਡੇ ਤੇ ਅਨੁਗ੍ਰਹ ਕਿਰਪਾ ਦ੍ਰਿਸ਼ਟੀ ਕਰੋ ਆਪ।
ਰਾਖ ਸੁਆਮੀ ਆਪ ਭਰੋਸੇ।
ਹੇ ਵਾਹਿਗੁਰੂ ਮਾਲਕ, ਆਪਦੇ ਭਰੋਸੇ ਸਾਨੂੰ ਰੱਖ, ਸਾਡੇ ਮਨ 'ਚ ਹੋਰ ਕੋਈ ਪਦਾਰਥ ਦਾ, ਸੰਬੰਧੀਆਂ ਦਾ ਭਰੋਸਾ ਨਾ ਰਹੇ।
ਰਹਾਉ। Simran ਨਹੀਂ ਆਵਤ ਫਿਰਤ ਮਦ ਮਾਵਤ।
ਇਹ ਜਿਹੜੇ ਜੀ ਜੰਤ ਮਹਾਰਾਜ, ਇਹਨਾਂ ਨੂੰ ਪਰਮੇਸ਼ਰ ਤੇਰਾ ਚੇਤਾ Simran ਨਹੀਂ ਆਉਂਦਾ ਅਤੇ ਫਿਰਤ ਮਦ ਮਾਵਤ, ਮਾਇਆ ਰੂਪੀ ਮਾਵਾ ਖਾ ਕੇ ਜਿਵੇਂ ਸ਼ਰਾਬ ਚੜੀ ਹੁੰਦੀ ਹੈ, ਇਸ ਪ੍ਰਕਾਰ ਮਸਤ ਕਮਲੇ ਹੋਏ ਤੁਰੇ ਫਿਰਦੇ ਹਨ। ਇਹ
ਵਿਖਿਆ ਰਾਤਾ ਸੁਆਨ ਜੈਸੇ।
ਹੰਕਾਰ ਰੂਪੀ ਮਦ ਦੇ ਸ਼ਰਾਬ ਨੂੰ ਪੀ ਕੇ ਮਸਤ ਹੋਏ ਫਿਰਦੇ ਹੈ, ਜਿਵੇਂ ਮਾਵਾ ਖਾ ਕੇ ਫੀਮੀ ਆਦਮੀ ਮਸਤ ਹੋਏ ਫਿਰਦੇ ਹੈ, ਇਸ ਪ੍ਰਕਾਰ ਮਦ ਸ਼ਰਾਬ ਦੇਹ ਮਾਨ ਰੂਪੀ ਸ਼ਰਾਬ ਪੀ ਕੇ ਮਾਵਤ ਮਸਤ ਹੋਏ ਫਿਰਦੇ ਹੈ।
ਵਿਖਿਆ ਰਾਤਾ ਸੁਆਨ ਜੈਸੇ।
ਜਿਵੇਂ ਸ਼ਰਾਬੀ ਆਦਮੀ ਨੂੰ ਵਿਕਾਰ ਵਾਲੇ ਘੇਰਦੇ ਹੈ, ਇਸ ਪ੍ਰਕਾਰ ਵਿਖਿਆ ਚਾਹੇ ਰੰਗਿਆ, ਜਿਵੇਂ ਕੁੱਤਿਆਂ ਦਾ ਸੁਭਾਅ ਹੁੰਦਾ, ਬਿਨ Simran ਪਏ ਕੂਕਰ ਕਾਮ, ਕੁੱਤਿਆਂ ਵਾਲੇ ਸੁਭਾਅ ਵਿੱਚ ਪਏ ਹੋਏ ਹੈ, ਹਰ ਵਕਤ ਪਦਾਰਥਾਂ ਵਿੱਚ ਹੀ ਫਸੇ ਰਹਿੰਦੇ ਹਨ।
ਔਧ ਬਿਹਾਵਤ ਅਧਿਕ ਮੋਹਾਵਤ।
ਜਿੰਨੀ ਜਿੰਨੀ ਔਧ ਉਮਰ ਗੁਜ਼ਰਦੀ ਜਾਂਦੀ ਹੈ, ਬੁਢੇਪਾ ਆਉਂਦਾ ਜਾਂਦਾ ਹੈ, ਓਨਾ ਬਹੁਤਾ ਹੀ ਮੋਹ ਆਉਂਦਾ ਇਹਨਾਂ ਦੇ ਤਾਈਂ। ਬਾਹਲਾ ਮੋਹ ਕਰਦੇ ਪਦਾਰਥਾਂ ਨਾਲ, ਭੋਗਾਂ ਦੇ ਨਾਲ, ਕਹਿੰਦੇ ਹੋਰ ਜਿਉਂਦੇ ਰਹੀਏ, ਹੋਰ ਭੋਗ ਭੋਗ ਲਈਏ। ਇਸ ਪ੍ਰਕਾਰ ਅੱਧ ਕੇ ਮਾਇਆ ਜਿਹੜੀ ਹੈ ਇਵੇਂ ਜੀਆਂ ਨੂੰ ਮੋਹਾਈ ਜਾਂਦੀ ਹੈ, ਮੋਹੀ ਜਾਂਦੀ ਹੈ। ਇੱਕ ਤਾਂ ਮੋਹਣਾ ਹੁੰਦਾ ਲੁੱਟਣਾ, ਜੇ ਮੁਹਾਕਾ ਘਰ ਮੋਹੇ, ਬਹੁਤ ਸਾਰੀ ਮਾਇਆ ਲੁੱਟੀ ਜਾ ਰਹੀ ਹੈ ਵਿਸ਼ਿਆਂ 'ਚ ਪਾ ਕੇ, ਤੇ ਮੋਹ ਦੇ ਵਿੱਚ ਮੋਹ ਹੀ ਇਹਨਾਂ ਦੇ ਅੰਦਰ ਆ ਰਿਹਾ ਹੈ ਬਹੁਤਾ।
ਪਾਪ ਕਮਾਵਤ ਬੁੱਢੇ ਐਸੇ।
ਇਸ ਪ੍ਰਕਾਰ ਪਾਪ ਕਮਾਉਂਦੇ ਬੁੱਢੇ ਨਾ ਡੁੱਬ ਗਏ, ਇਸੇ ਪ੍ਰਕਾਰ ਸੰਸਾਰ ਸਮੁੰਦਰ ਵਿੱਚ ਡੁੱਬ ਗਏ ਪਾਪ ਕਮਾਉਂਦੇ ਕਮਾਉਂਦੇ।
ਬਰਨ ਸਰਨ ਦੁਖ ਭੰਜਨ ਪੁਰਖ ਨਿਰੰਜਨ।
ਹੇ ਜੀਵਾਂ ਦੇ ਦੁੱਖਾਂ ਦੇ ਭੰਜਣ ਵਾਲੇ ਪਰਮੇਸ਼ਰ, ਆਪ ਦੀ ਸ਼ਰਨ ਹੋ, ਆਪ ਪੂਰਨ ਹੋ, ਨਿਰੰਜਨ ਸੁਧ ਸਰੂਪ ਹੋ।
ਸਾਧੂ ਸੰਗਤ ਰਵਣ ਜੈਸੇ।
ਐਸੀ ਕਿਰਪਾ ਕਰੋ ਜਿਵੇਂ ਸਾਧੂਆਂ ਦੀ ਸੰਗਤ ਉਚਾਰਨ ਕਰਦੀ ਹੈ ਨਾ, ਆਪ ਦਾ Simran ਕਰਦੀ ਹੈ, ਐਵੇਂ ਸਾਧ ਸੰਗਤ ਜੀ ਮਿਲ ਕੇ ਆਪ ਨੂੰ ਰਵਣ ਉਚਾਰਦੇ ਰਹੀਏ, ਹਰ ਵਕਤ ਆਪ ਦੇ ਰਚੇ ਰਹੀਏ, ਐਸੀ ਕਿਰਪਾ ਕਰੋ।
ਕੇਸਵ ਕਲੇਸ਼ ਨਾਸ ਅਘ ਖੰਡਨ।
ਹੇ ਕੇਸਵ ਕੇਸਾਂ ਧਾਰੀ ਪਰਮੇਸ਼ਰ, ਕੇਸਵ ਚਲਤ ਕਰੇ ਨਿਰਾਲੇ, ਕੇਸ਼ਵ ਨਾਮ ਹੈ ਮਹਾਰਾਜ ਤੇਰੇ ਸੋਹਣੇ ਨੱਕ ਦੇ ਲੰਮੜੇ ਵਾਲਾ, ਸਾਬਤ ਸੂਰਤ ਵਾਲਾ ਕੇਸਾ ਧਾਰੀ ਹੈ ਤੂੰ। ਕਿੰਗ ਸੇਤੀ ਕੀ ਕੇਸਵਾ, ਜਲ ਆਦਿ ਕਾ ਸਹਿਨ ਕਰਨੇ ਕਰਕੇ ਕੇਸ਼ਵ ਨਾਮ ਪਿਆ ਹੈ। ਹੇ ਕੇਸ਼ਵ ਪਰਮੇਸ਼ਰ, ਪ੍ਰੇਮ ਰੂਪੀ ਜਲ ਨੂੰ ਅੰਗੀਕਾਰ ਕਰਨ ਵਾਲੇ ਕੇਸ਼ਵ, ਹੇ ਕਲੇਸ਼ਾਂ ਦੇ ਨਾਸ਼ ਕਰਨ ਵਾਲੇ, ਅਵਿਦਿਆ ਸਮਤਾ ਰਾਗ ਦ્વੈਸ਼ ਅਭਿਨਿਵੇਸ਼ ਆਦਿਕ ਕਲੇਸ਼ਾਂ ਨੂੰ ਨਾਸ਼ ਕਰਨ ਵਾਲੇ, ਅਦ ਪਾਪਾਂ ਨੂੰ ਵੀ ਜਿੰਨੇ ਚੋਰੀ ਜਾਰੀ ਆਦਿਕ ਪਾਪ ਉਹਨਾਂ ਨੂੰ ਖੰਡਨ ਕੱਟਣ ਵਾਲੇ ਹੋ ਆਪ।
ਅਗ ਖੰਡਨ। ਨਾਨਕ ਜੀਵਤ ਦਰਸ ਦਿਸੇ।
ਸੱਚੇ ਪਾਤਸ਼ਾਹ ਉਹਦੇ ਦਰਸ਼ਨ ਵੇਖ ਕਰਕੇ ਜਿਉਂਦੇ ਆ, ਐਸੀ ਕਿਰਪਾ ਕਰੋ ਸਤਿਗੁਰੂ ਜੀ ਫਰਮਾਉਂਦੇ ਆ।
ਰਾਗ ਬਿਲਾਵਲ ਮਹੱਲਾ ਪੰਜਵਾ। ਦੁਪਦੇ ਘਰ ਨਾਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਆਪਹਿ ਮੇਲ ਲਏ।
ਹੁਣ ਗੁਰੂ ਸਾਹਿਬ ਜੀ ਹੋਰ ਇੱਕ ਤਖਤੀ ਦੋ ਸ਼ਬਦਾਂ ਦੀ ਉਚਾਰਦੇ ਹਨ, ਦੋ ਦੋ ਪੌੜੀਆਂ ਵਾਲੇ ਸ਼ਬਦ ਆਉਣਗੇ, ਨੌਵੇਂ ਘਰ ਸੁਰਤਾਰ ਤੋਂ ਉਚਾਰਦੇ ਹਨ। ਇੱਕ ਉਦੈਤ ਰੂਪ ਪਰਮੇਸ਼ਰ ਓੰਕਾਰ ਉਚਾਰਨੇ ਮਾਤਰ ਰੱਖਿਆ ਕਰਨ ਵਾਲਾ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਆਪਹਿ ਮੇਲ ਲਏ।
ਹੇ ਅੰਤਰਜਾਮੀ, ਆਪ ਹੀ ਜਿਹਨਾਂ ਨਿਸ਼ਕਾਮ ਕਰਮ ਜਾਣ ਕੇ ਸਤਿਗੁਰਾਂ ਦੇ ਉਪਦੇਸ਼ ਨੂੰ ਕਮਾਉਣ ਵਾਲੇ ਜਾਣ ਕਰਕੇ ਜਿਨ੍ਹਾਂ ਦੀ ਹੰਗਤਾ ਮਿਟ ਗਈ ਹੈ, ਮਮਤਾ ਮਿਟ ਗਈ ਹੈ, ਸਰਧਾ ਜਿਨ੍ਹਾਂ ਦੇ ਅੰਦਰ ਹੈ, ਉਹਨਾਂ ਨੂੰ ਆਪ ਹੀ ਸੱਚੇ ਪਾਤਸ਼ਾਹ ਮੇਲ ਲਿਆ ਹੈ ਆਪਦੇ ਸਰੂਪ ਵਿੱਚ।
ਜਬ ਤੇ ਸਰਨ ਤੁਮਾਰੀ ਆਏ,
ਜਦੋਂ ਦੇ ਮਹਾਰਾਜ ਆਪ ਜੀ ਦੀ ਸ਼ਰਨ ਆਏ ਹਾਂ, ਉਦੋਂ ਦੇ ਸ਼ਬਦ ਸਪਰਸ਼ ਆਦਿਕ ਦੋਸ਼ ਸਾਰੇ ਚਲੇ ਗਏ, ਵਿਸ਼ੇ ਜਿਹੜੇ ਸਨ।
ਤਬ ਤੇ ਦੋਖ ਗਏ। ਰਹਾਉ। ਤਜ ਅਭਿਮਾਨ ਅਰ ਚਿੰਤ ਬਿਰਾਨੀ,
ਰਹਾਉ ਵਿਸਰਾਮ ਦੇ ਕੇ ਮਹਾਰਾਜ ਕਹਿੰਦੇ ਜਿਹੜਾ ਹੰਕਾਰ ਸੀ ਦਿਲ 'ਚ ਮੰਨਿਆ ਕਿ ਮੈਂ ਵੀ ਕੁਛ ਹਾਂ, ਇਹ ਛੁੱਟ ਗਿਆ ਹੈ। ਤੇ ਬਰਾਨੀ ਬਰਾਨ ਕਰਨ ਵਾਲੀ ਜਿਹੜੀ ਦੇਹ ਦੀ ਚਿੰਤਾ ਸੀ, ਸੰਬੰਧੀਆਂ ਦੀ ਚਿੰਤਾ ਸੀ, ਇਹ ਸਾਰੀ ਆਈ ਹੋਈ ਵਿਪਤਾ ਨੂੰ ਨਾ ਸਹਾਰ ਸਕਣਾ, ਚਿੱਤ ਦੀ ਜਿਹੜੀ ਬੇਵਲ ਹਾਲਤ ਹੋਣੀ ਸੀ, ਇਹ ਬਰਾਨ ਕਰਨ ਵਾਲੀ ਚਿੰਤਾ ਵੀ ਛੱਡ ਦਿੱਤੀ।
ਸਾਧਹਿ ਸਰਨ ਪਏ।
ਸਾਧ ਜੋ ਸ੍ਰੇਸ਼ਟ ਬਜ਼ੁਰਗ ਮਹਾਂਪੁਰਖ ਹੈ, ਆਪ ਦੀ ਲੜਨ ਲੱਗੇ ਹੋਏ ਉਹਨਾਂ ਪਿਆਰਿਆਂ ਦੀ ਰਾਹੀਂ ਆਪ ਦੀ ਸ਼ਰਨ ਪਏ ਹਾਂ, ਸਾਧ ਸੰਗਤ ਦੀ ਸ਼ਰਨ ਪਏ ਹਾਂ।
ਜਪ ਜਪ ਨਾਮ ਤੁਮਾਰੋ ਪ੍ਰੀਤਮ,
ਹੇ ਮੇਰੇ ਪ੍ਰੀਤਮ ਅਕਾਲ ਪੁਰਖ, ਆਪ ਦੇ ਨਾਮ ਦੇ ਜਾਪ ਨੂੰ ਜਪ ਜਪ ਕੇ ਤਨ ਤਨ
ਮਨ ਤੇ ਰੋਗ ਖਏ, ਤਨ ਤੇ ਰੋਗ ਖਏ।
ਐਸੀ ਕਿਰਪਾ ਆਪਦੀ ਹੋਈ, ਸਰੀਰ ਦੇ ਜਿਹੜੇ ਰੋਗ ਸੀ, ਆਧੀ ਵਿਆਧੀ ਹੰਕਾਰ ਆਦਿਕ ਸਭ ਖੈ ਨਾਸ ਹੋ ਗਏ।
ਮਹਾ ਮੁਗਧ ਅਜਾਨ ਅਗਿਆਨੀ,
ਅਸੀਂ ਤਾਂ ਮਹਾਰਾਜ ਵਿਵਹਾਰ ਵੱਲੋਂ ਬੜੇ ਬੇਸਮਝ ਸਾਂ ਤੇ ਸ਼ਾਸਤਰ ਗਿਆਨ ਵੱਲੋਂ ਮਹਾਰਾਜ ਅਣਜਾਣ ਸਾਂ।
ਅਤੇ ਪਰਮਾਰਥ ਵੱਲੋਂ ਅਗਿਆਨੀ ਸਾਂ।
ਰਾਖੇ ਧਾਰ ਦਏ।
ਆਪ ਨੂੰ ਮਹਾਰਾਜ ਦਇਆ ਦ੍ਰਿਸ਼ਟੀ ਧਾਰ ਕੇ ਰੱਖ ਹੀ ਲਏ ਜਾਣ ਕੇ ਆਪਣੇ।
ਕਹੋ ਨਾਨਕ ਗੁਰ ਪੂਰਾ ਭੇਟਿਓ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਹ ਪੂਰਨ ਸਤਿਗੁਰੂ ਜੀ ਆਪ ਜਦੋਂ ਦੇ ਮਿਲੇ ਹੋ,
ਆਵਨ ਜਾਨ ਰਹੇ।
ਆਉਣਾ ਜਾਣਾ ਜੰਮਣ ਮਰਨ ਤੋਂ ਰਹਿਤ ਹੋ ਗਏ, ਆਪ ਦੀ ਐਸੀ ਕਿਰਪਾਲਤਾ ਹੋ ਗਈ ਹੈ।
ਬਿਲਾਵਲ ਮਹੱਲਾ ਪੰਜਵਾ। ਜੀਵੋ ਨਾਮ ਸੁਣੀ,
ਹੇ ਪਰਮੇਸ਼ਰ, ਆਪਦੇ ਅੰਮ੍ਰਿਤ ਨਾਮ ਨੂੰ ਸੁਣ ਸੁਣ ਕੇ ਜਿਉਂਦੇ ਹੋਈਏ, ਐਸੀ ਕਿਰਪਾ ਕਰੋ।
ਜੋ
ਅਸੀਂ ਤਾਂ ਆਪਦਾ ਨਾਮ ਸੁਣ ਕੇ ਹੀ ਜਿਉਂਦੇ ਹਾਂ।
ਜੋ ਸੋ ਪ੍ਰਸੰਨ ਭਏ ਗੁਰ ਪੂਰੇ,
ਜਦੋਂ ਸਤਿਗੁਰੂ ਨਾਨਕ ਦੇ ਪੂਰਨ ਭਲੀ ਪ੍ਰਕਾਰ ਸੇਵਕ ਜਾਣ ਕੇ ਪ੍ਰਸੰਨ ਹੋਏ,
ਤਬ ਮੇਰੀ ਆਸ ਪੁੰਨੀ।
ਤਦੋਂ ਉਸੇ ਵੇਲੇ ਸਾਡੀ ਆਸ਼ਾ ਵਾਹਿਗੁਰੂ ਦੀ ਪ੍ਰਾਪਤੀ ਦੀ ਸੀ, ਉਹ ਪੂਰੀ ਕਰ ਦਿੱਤੀ, ਕਿਰਪਾ ਕਰ ਦਿੱਤੀ।
ਰਹਾਉ। ਪੀਰ ਗਈ ਬਾਧੀ ਮਨ ਧੀਰਾ,
ਸੱਚੇ ਪਾਤਸ਼ਾਹ ਦੀ ਕਿਰਪਾ ਕਰਕੇ ਜੰਮਣ ਮਰਨ ਦੀ ਹਉਮੈ ਦੀ ਪੀੜ ਚਲੀ ਗਈ। ਮਨ ਦੇ ਅੰਦਰ ਕਿ ਵਾਹਿਗੁਰੂ ਦੀ ਪ੍ਰਾਪਤੀ ਦਾ ਆਨੰਦ ਗੁਰੂ ਸਾਹਿਬ ਦੀ ਕਿਰਪਾ ਨਾਲ ਪ੍ਰਾਪਤ ਹੋਵੇਗਾ, ਇਹ ਨਿਸ਼ਚੈ ਹੋ ਕੇ ਧੀਰਜ ਮਨ 'ਚ ਬੱਝ ਗਈ, ਬੁੱਧੀ ਦੇ ਅੰਦਰ ਧੀਰਜ ਆ ਗਈ ਮਨ 'ਚ।
ਮੋਹਿਓ ਆਨੰਦ ਧੁਨੀ।
ਆਨੰਦਦਾਇਕ ਜਿਹੜੀ ਅਨਹਦ ਸ਼ਬਦ ਦੀ ਧੁਨੀ ਹੈ, ਇੱਕ ਰਸ ਅਜਪਾ ਜਾਪ ਅੰਦਰੋਂ ਪ੍ਰਗਟ ਹੋਣਾ, ਅਜਪਾ ਜਾਪ ਨਾ ਵਿਸਰੇ ਆਦਿ ਜੁਗਾਦਿ ਸਮਾਏ, ਉਹ ਆਨੰਦਦਾਇਕ ਧੁਨੀ ਹੈ। ਝਰਨਾ ਝਰਨਾ ਨਿਜਰੋਂ ਗੁਰਮੁਖ ਬਾਣੀ ਅਗੜ ਕਢਾਵੈ। ਇਸ ਪ੍ਰਕਾਰ ਆਨੰਦਦਾਇਕ ਧੁਨੀ 'ਚ ਮਨ ਮੋਹਿਤ ਹੋ ਗਿਆ ਹੈ।
ਉਪਜਿਓ ਚਾਉ ਮਿਲਨ ਪ੍ਰਭ ਪ੍ਰੀਤਮ,
ਹੇ ਮੇਰੇ ਪ੍ਰਭੂ ਸਮਰੱਥ ਪਰਮ ਪ੍ਰੇਮ ਦੇ ਅਸਪਦ ਆਪ ਦੇ ਮਿਲਣ ਦਾ ਚਾਅ ਪੈਦਾ ਹੋਇਆ ਹੈ।
ਰਹਿਨ ਨਾ ਜਾਏ ਖਿਨੀ।
ਹੁਣ ਮਹਾਰਾਜ ਖਿੰਨ ਜਿੰਨਾ ਚਿਰ ਘਟ ਸ਼ਬਦ ਕਿਹਾ, ਦੋ ਖਿੰਨ ਗੁਜ਼ਰ ਜਾਂਦੇ ਹੈ, ਇੰਨਾ ਚਿਰ ਵੀ ਸਾਡੇ ਪਾਸੋਂ ਮਹਾਰਾਜ ਰਿਹਾ ਨਹੀਂ ਜਾਂਦਾ ਹੈ।
ਅਨਕ ਭਗਤ ਅਨਕ ਜਨ ਤਾਰੇ,
ਹੇ ਮਹਾਰਾਜ, ਅਨੇਕਾਂ ਭਗਤੀ ਕਰਨ ਵਾਲੇ ਭਗਤ, ਅਨੇਕਾਂ ਜਨ ਸੇਵਕ ਜਨ ਆਪ ਨੂੰ ਤਾਰ ਦਿੱਤੇ ਹੈ ਜਹਾਜ਼ ਦੀ ਨਿਆਈ।
ਸਿਮਰਹਿ ਅਨਕ ਮੁਨੀ।
ਅਨੇਕਾਂ ਮੁਨੀ ਮਨਨਸ਼ੀਲ ਆਪ ਦਾ ਸੇਵਨ ਕਰਦੇ। ਜਦੋਂ ਸੱਚਖੰਡ ਚੋਂ ਸਤਿਗੁਰੂ ਜੀ ਆਏ ਹੈ, ਸਾਰੇ ਮੁਨੀ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਏ ਸਨ ਤੇ ਸਾਰਿਆਂ ਨੂੰ ਬ੍ਰਹਮ ਚਰਚਾ ਮਹਾਰਾਜ ਦੇ ਨਾਲ ਕੀਤੀ। ਇਸ ਪ੍ਰਕਾਰ ਮੁਨੀ ਵੀ ਮਹਾਰਾਜ ਆਪਦਾ ਨਾਰਦ ਮੁਨਾਦਕ, ਅਗਸਤ ਮੁਨਾਦਕ, ਗੌਤਮ ਆਦਿਕ, ਦੁਰਵਾਸ਼ਾ ਰਿਖੀ ਆਦਿਕ ਸਭ ਆਪਦਾ Simran ਕਰਦੇ ਹਨ। ਸਵਈਆਂ 'ਚ ਪੜ੍ਹੋ ਕਿੰਨੇ ਸਾਰੇ ਮਹਾਰਾਜ ਦਾ ਚਿੰਤਨ ਕਰਦੇ ਹਨ।
ਅੰਧਲੇ ਟਿਕ ਨਿਰਧਨ ਧਨ ਪਾਇਓ,
ਹੇ ਮਹਾਰਾਜ, ਜਿਹੜੇ ਅੰਧਲੇ ਸੀ, ਮਨ ਬੁੱਧ ਰੂਪੀ ਨੇਤਰਾਂ 'ਚ ਗਿਆਨ ਰੂਪੀ ਨਿਗਾਹ ਨਹੀਂ ਸੀ, ਉਹਨਾਂ ਨੂੰ ਆਪਦੇ ਨਾਮ ਦੀ ਟੇਕ ਸੋਟੀ ਮਿਲੀ ਹੈ, ਓਟ ਮਿਲੀ ਹੈ। ਜਿਹੜੇ ਨਿਰਧਨ ਸਨ, ਕਹਿ ਕਬੀਰ ਨਿਰਧਨ ਹੈ ਸੋਈ, ਜਾ ਕੇ ਹਿਰਦੇ ਰਾਮ ਨਾ ਹੋਈ, ਉਹਨਾਂ ਨੂੰ ਸੱਚੇ ਪਾਤਸ਼ਾਹ ਨਾਮ ਰੂਪੀ ਧਨ ਪ੍ਰਾਪਤ ਹੋਇਆ ਹੈ।
ਪ੍ਰਭ ਨਾਨਕ ਅਨਕ ਗੁਣੀ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ, ਗੁਰੂ ਅਰਜਨ ਸਾਹਿਬ, ਹੇ ਪ੍ਰਭੂ ਨਾਨਕ, Guru_Nanak_Dev ਜੀ, ਆਪਦੇ ਅਨੇਕਾਂ ਗੁਣ ਹੋਣਗੇ, ਉਹਨਾਂ ਗੁਣਾਂ ਦਾ ਵਰਣਨ ਨਹੀਂ ਕੀਤਾ ਜਾ ਸਕਦਾ।